ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤਖਤੂਪੁਰਾ ਦੇ ਸਰਪੰਚ ਹਰਦੀਪ ਸਿੰਘ ਦੇ ਘਰ ਤੇ ਅਣਪਛਾਤੇ ਗੋਲੀਆਂ ਚਲਾ ਦਿੰਦੇ ਨੇ, ਅੰਨ੍ਹੇਵਾਹ ਫਾਇਰਿੰਗ ਕੀਤੀ ਜਾਂਦੀ ਹੈ। ਜ਼ਿਲ੍ਹਾ ਮੋਗਾ ਦਾ ਇਤਿਹਾਸਿਕ ਪਿੰਡ ਹੈ ਤਖਤੂਪੁਰਾ, ਜਿੱਥੇ ਪੂਰੀ ਵਾਰਦਾਤ ਕੀਤੀ ਗਈ ਹੈ। ਸ਼ਾਮ ਨੂੰ ਤਕਰੀਬਨ ਸਮਾਂ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਮੌਜੂਦਾ ਸਰਪੰਚ ਜਿਹੜੇ ਨੇ ਉਹ ਆਪਣੇ ਘਰ ਦੇ ਵਿੱਚ ਹੁੰਦੇ ਨੇ, ਤਾਂ ਦੋ ਅਣਪਛਾਤੇ ਨੌਜਵਾਨ ਆਉਂਦੇ ਨੇ, ਤਾੜ-ਤਾੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਤੇ ਉੱਥੇ ਦੱਸ ਦਈਏ ਕਿ ਘਰ ਦੇ ਬਾਹਰ ਦੋ ਜਿਹੜੇ ਹਮਲਾਵਰ ਸੀ, ਉਹਨਾਂ ਨੇ ਘਰ ਤੇ ਜਿਹੜੀਆਂ ਅੰਨ੍ਹੇਵਾਹ ਅੱਠ ਤੋਂ ਦਸ ਰਾਊਂਡ ਫਾਇਰਿੰਗ ਕੀਤੀ ਹੈ। ਇਸ ਵਾਰਦਾਤ ਦੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਮੋਟਰਸਾਈਕਲ ਤੇ ਮੁੰਡੇ ਆਉਂਦੇ ਨੇ ਤਾਂ ਉਸ ਤੋਂ ਬਾਅਦ ਪੂਰੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਉੱਥੇ ਹੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਨਾ ਹੀ ਸਾਡੀ ਕਿਸੇ ਦੇ ਨਾਲ ਕੋਈ ਰੰਜਿਸ਼ ਹੈ, ਨਾ ਹੀ ਕੋਈ ਹੋਰ ਵਜ੍ਹਾ ਹੈ। ਤਾਂ ਪਰਿਵਾਰ ਜਿਹੜਾ ਆਪਣੇ ਘਰ ਤੇ ਹੋਈ ਫਾਇਰਿੰਗ ਦੀਆਂ ਤਸਵੀਰਾਂ ਦਿਖਾ ਰਿਹਾ। ਦੇਖ ਸਕਦੇ ਹੋ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਰਾਊਂਡ ਫਾਇਰਿੰਗ ਹੋਈ ਹੈ ਤੇ ਪੁਲਿਸ ਸਾਰੀ ਘਟਨਾ ਦੀ ਜਾਣਕਾਰੀ ਲੈ ਕੇ ਸੀਸੀਟੀਵੀ ਦੇ ਬਿਹਾਫ ਤੇ ਜਿਹੜੀ ਹੈ ਕਾਰਵਾਈ ਪੁਲਿਸ ਦੇ ਦੁਆਰਾ ਸ਼ੁਰੂ ਕੀਤੀ ਗਈ ਹੈ। ਕੀ ਕਹਿ ਰਿਹਾ ਪਰਿਵਾਰ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਉਸ ਚੀਜ਼ ਦਾ ਕਿਸੇ ਨੂੰ ਕੀ ਦਿੱਕਤ ਆ, ਮੈਂ ਇਸ ਚੀਜ਼ ਦੀ ਜਾਂਚ ਕਰਾਉਣੀ ਚਾਹੁੰਦਾ ਵੀ ਕਿਹਨੂੰ ਪਰੇਸ਼ਾਨੀ ਹੈ ਮੇਰੇ ਤੋਂ।
ਮੋਟਰਸਾਈਕਲ ਦੀ ਗੱਲ ਕੀਤੀ ਹੈ, ਕਿੰਨੇ ਨੌਜਵਾਨ ਸੀ ਮੋਟਰ?
ਦੋ ਨੌਜਵਾਨ ਸੀਗੇ ਮੋਟਰਸਾਈਕਲ ਤੇ, ਤਕਰੀਬਨ ਛੇ ਵੱਜ ਕੇ ਚਾਲੀ ਕੁ ਮਿੰਟ ਦਾ ਟਾਈਮ ਸੀਗਾ। ਜਿਹੜਾ ਪਿੱਛੇ ਬੈਠਾ ਨੌਜਵਾਨ ਸੀ ਉਹ ਮੈਂ ਕੈਮਰਿਆਂ ਦੇ ਵਿੱਚ ਚੈੱਕ ਕੀਤਾ, ਉਹਨੇ ਉੱਤਰ ਕੇ ਬਹੁਤ ਤਸੱਲੀ ਨਾਲ ਫਾਇਰਿੰਗ ਕੀਤੀ ਆ। ਜਿਹੜੇ ਛੇ ਰਾਊਂਡ ਫਾਇਰ ਨੇ ਉਹ ਗੇਟਾਂ ਦੇ ਵਿੱਚ ਲੱਗੇ ਨੇ, ਇੱਕ ਜਿੱਧਰ ਮੇਰਾ ਆਫਿਸ ਬਣਾਇਆ ਵਾ ਉਹਦੇ ਵਿੱਚ ਸੋਫੇ 'ਤੇ ਜਾ ਕੇ ਫਾਇਰ ਲੱਗਿਆ, ਇੱਕ ਫਾਇਰ ਜਿਹੜਾ ਸੀਗਾ ਡਾਇਰੈਕਟ ਜਾ ਕੇ ਅੱਗੇ ਬਾਲਟੀ ਪਈ ਸੀ ਉਹਦੇ ਵਿੱਚ ਲੱਗਿਆ, ਦੋ ਉਹਨਾਂ ਨੇ ਹਵਾਈ ਫਾਇਰ ਕੀਤੇ ਨੇ, ਯਾਨੀ ਕਿ ਪੂਰੀ ਤਸੱਲੀ ਨਾਲ ਗਏ ਨੇ ਬੰਦੇ, ਇੱਦਾਂ ਨਹੀਂ ਵੀ ਕੋਈ ਕਾਹਲੀ ਦੇ ਵਿੱਚ ਹਫੜਾ ਦਫੜੀ 'ਚ ਗਏ।
ਅਹ ਘਰ ਦੇ ਵਿੱਚ ਕਿੰਨੇ ਮੈਂਬਰ ਸੀ ਉਸ ਟਾਈਮ?
ਅਸੀਂ ਚਾਰ ਮੈਂਬਰਾਂ ਘਰ ਦੇ ਵਿੱਚ, ਮੇਰੀ ਵਾਈਫ, ਮੇਰਾ ਬੇਟਾ, ਮੈਂ ਤੇ ਮੇਰੇ ਫਾਦਰ ਸਾਹਿਬ। ਜਦੋਂ ਫਾਇਰਿੰਗ ਹੋਈ ਆ ਬਾਹਰ ਗੇਟ ਦੇ ਉੱਤੇ ਮੇਰੇ ਬ੍ਰਦਰ ਨੇ ਬਲਜਿੰਦਰ ਸਿੰਘ, ਇਹ ਬਾਹਰ ਖੜੇ ਸੀਗੇ, ਉਹ ਦੋ ਤਿੰਨ ਬੰਦੇ ਟਾਈਲਾਂ ਦਾ ਕੰਮ ਕਰ ਰਹੇ ਸੀ, ਮੇਰੇ ਫਾਦਰ ਸਾਹਿਬ ਬਾਹਰ ਖੜੇ ਸੀਗੇ ਗੇਟ ਦੇ ਉੱਤੇ, ਉਹਨਾਂ ਨੂੰ ਵੀ ਪਤਾ ਨਹੀਂ ਲੱਗਾ ਕਿਉਂਕਿ ਉਦੋਂ ਪੰਜ ਕੁ ਮਿੰਟ ਪਹਿਲਾਂ ਪਟਾਕੇ ਚੱਲੇ ਸੀਗੇ। ਉਹ ਪਟਾਕਿਆਂ ਕਰਕੇ ਅਸੀਂ ਸਾਰੇ ਇਸ ਚੀਜ਼ 'ਚ ਰਹੇ ਵੀ ਪਟਾਕੇ ਚੱਲਦੇ ਆ।
ਹੂੰ।
ਉਹ ਪਰ ਬਾਅਦ ਜਦੋਂ ਅਸੀਂ ਆ ਕੇ ਗੇਟ ਚੈੱਕ ਕੀਤੇ, ਕੈਮਰੇ ਚੈੱਕ ਕੀਤੇ, ਸਾਨੂੰ ਉਦੋਂ ਪਤਾ ਲੱਗਿਆ ਵੀ ਇਹ ਫਾਇਰਿੰਗ ਹੋਈ।
ਜਦੋਂ ਫਾਇਰਿੰਗ ਹੋ ਰਹੀ ਸੀਗੀ ਅਹ ਤੁਸੀਂ ਕਿੱਥੇ ਸੀ?
ਮੈਂ ਅੰਦਰ ਕਮਰੇ 'ਚ ਬੈਠਾ ਖਾਣਾ ਖਾ ਰਿਹਾ ਸੀ। ਮੈਂ ਜਦੋਂ ਫਾਇਰਿੰਗ ਲਾਸਟ ਰਾਊਂਡ ਫਾਇਰ ਹੋਇਆ ਮੇਰਾ, ਉਦੋਂ ਕੈਮਰੇ ਬੰਨੀ ਧਿਆਨ ਗਿਆ, ਮੈਂ ਕਿਹਾ ਵੀ ਕੋਈ ਫਾਇਰਿੰਗ ਕਰ ਰਿਹਾ ਮੇਰੇ ਗੇਟ ਨੂੰ ਸਿੱਧਾ ਟਾਰਗੇਟ ਕਰਕੇ।
ਹੂੰ।
ਮੈਂ ਜਦੋਂ ਉਧਰੋਂ ਭੱਜ ਕੇ ਆਇਆ ਤਾਂ ਇੱਕ ਫਾਇਰ ਫੇਰ ਹੋਇਆ ਮੇਰੇ ਵੱਲ, ਉਹ ਮੈਂ ਤੇਜ਼ੀ ਨਾਲ ਪਿੱਛੇ ਹਟ ਗਿਆ ਤੇ ਉਹ ਫਾਇਰ ਜਿਹੜਾ ਸੀਗਾ ਇਧਰ ਲੱਕੜ ਦੇ ਦਰਵਾਜ਼ੇ ਵਿੱਚ ਵੱਜਿਆ।
ਜੀ।
ਫੇਰ ਜਦੋਂ ਦੇਖਿਆ ਤਾਂ ਉਹ ਬੰਦੇ ਹਵਾਈ ਫਾਇਰ ਕਰਦੇ ਚਲੇ ਗਏ। ਉਹ ਤੋਂ ਬਾਅਦ ਮੈਂ ਆ ਕੇ ਲੇਬਰਾਂ ਨੂੰ ਪੁੱਛਿਆ, ਉਹ ਕਹਿੰਦੇ ਪਟਾਕੇ ਚੱਲਦੇ ਆ। ਪਰ ਜਦੋਂ ਅਸੀਂ ਬਾਅਦ 'ਚ ਆ ਕੇ ਗੇਟ ਦੇਖੇ, ਕੈਮਰੇ ਚੈੱਕ ਕੀਤੇ, ਬਾਅਦ 'ਚ ਸਾਰੀ ਸਰਚ ਕੀਤੀ, ਸਾਨੂੰ ਅੱਠ ਦੇ ਕਰੀਬ ਖੋਲ ਮਿਲੇ ਨੇ, ਨੌਂ ਐਮ ਐਮ ਦੇ ਪਿਸਟਲ ਦੇ ਨਾਲ ਫਾਇਰਿੰਗ ਹੋਈ ਹੈ।
ਜੀ।
ਔਰ ਅ, ਜਦੋਂ ਫਾਇਰਿੰਗ ਹੋਈ, ਸਾਨੂੰ ਲੱਗਿਆ ਕਿ ਸੌ ਮੀਟਰ ਤੱਕ ਜਿਹੜੀ ਫਾਇਰਿੰਗ ਹੋਈ ਆ, ਪਿਸਟਲ ਦੀ ਇੰਨੀ ਮਾਰ ਕਿੱਥੋਂ ਹੋ ਸਕਦੀ ਆ ਜਿਹੜੇ ਹਥਿਆਰ ਲਏ ਨੇ?
ਇਹੀ ਸੋਚਣ ਵਾਲਾ ਵਿਸ਼ਾ ਜੀ। ਇਹਦੇ ਬਾਰੇ ਜਾਂਚ ਪੜਤਾਲ ਰਾਤ ਡੀਐਸਪੀ ਡੀ ਸਾਹਿਬ ਵੀ ਬੈਠੇ ਆ, ਡੀਐਸਪੀ ਸਾਹਿਬ ਵੀ, ਸਾਰਾ ਪ੍ਰਸ਼ਾਸਨ ਆਇਆ ਸੀਗਾ। ਉਹਨਾਂ ਨੇ ਜਿਹੜਾ ਸੀਗੇ ਖੋਲ ਸੀਗੇ ਜਾਂ ਜੋ ਸਿੱਕੇ ਮਿਲੇ ਨੇ ਉਹ ਆਪਦੀ ਕਸਟਡੀ 'ਚ ਲਏ ਨੇ, ਉਹਦੀ ਜਾਂਚ ਕਰਨਗੇ ਵੀ ਇੱਦਾਂ ਇਹਨਾਂ ਦੇ ਵਧੀਆ ਵੈਪਨ ਜਿਹੜੇ ਨੇ ਇੱਦਾਂ ਦੇ ਲੋਕਾਂ ਦੇ ਹੱਥ 'ਚ ਕਿੱਥੋਂ ਆਏ, ਕਿਹਨੇ ਦਿੱਤੇ ਇਹਨਾਂ ਨੂੰ, ਕਿਹਨੇ ਹਾਇਰ ਕਰਕੇ ਦਿੱਤੇ ਨੇ ਵੀ ਜਿਹੜਾ ਸੌ ਮੀਟਰ ਤੱਕ ਪਿਸਟਲ ਗਿਆ ਤੇ ਇੱਕ ਲੋਹੇ ਦੀ ਬਾਲਟੀ ਦੇ ਵਿੱਚ ਜਿਹਨੇ ਹੋਲ ਕਰਤਾ।
ਕਿੰਨੇ ਸਮੇਂ ਦੀ ਘਟਨਾ ਔਰ ਪੁਲਿਸ ਪ੍ਰਸ਼ਾਸਨ ਕਿੰਨੇ ਸਮੇਂ 'ਚ ਪਹੁੰਚ ਗਿਆ?
ਇਹ ਤਕਰੀਬਨ ਪੌਣੇ ਕੁ ਸੱਤ ਦੀ ਘਟਨਾ ਗੀ। ਮੈਂ ਸਵਾ ਕੁ ਸੱਤ ਵਜੇ ਕਾਲ ਕੀਤੀ ਆ। ਪਹਿਲਾਂ ਅਸੀਂ ਜ਼ਿਆਦਾ ਇਸ ਚੀਜ਼ ਨੂੰ ਸੀਰੀਅਸ ਨਹੀਂ ਲਿਆ, ਲਾਈਟ ਹੀ ਲਿਆ, ਤੇ ਮੁੜ ਕੇ ਜਦੋਂ ਅਸੀਂ ਸਵਾ ਕੁ ਸੱਤ ਕਾਲ ਕੀਤੀ ਤਾਂ ਪੰਦਰਾਂ ਵਿਦਨ ਪੰਦਰਾਂ ਮਿੰਟ ਦੇ ਵਿੱਚ ਚੌਂਕੀ ਇੰਚਾਰਜ ਪ੍ਰੀਤਮ ਸਿੰਘ ਔਰ ਪੂਰਨ ਸਿੰਘ ਐਸਐਚਓ ਉਹ ਪਹੁੰਚੇ। ਉਹ ਤੋਂ ਬਾਅਦ ਵੀਹ ਕੁ ਮਿੰਟ ਦੇ ਵਿੱਚ ਡੀਐਸਪੀ ਸਾਹਿਬ ਆ ਗਏ ਸੀਗੇ। ਫਿਰ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਡੀਐਸਪੀ ਡੀ ਆ ਗਏ ਸੀਗੇ, ਸੀਆਈਏ ਸਟਾਫ ਦੇ ਬੰਦੇ ਆ ਗਏ ਸੀਗੇ, ਤਕਰੀਬਨ ਪੈਂਤੀ ਚਾਲੀ ਪੁਲਿਸ ਮੁਲਾਜ਼ਮ ਇੱਥੇ ਪਹੁੰਚ ਗਏ ਸੀਗੇ।
ਇਹ ਮੇਰਾ ਛੋਟਾ ਬ੍ਰਦਰ ਆ ਜੀ।
ਜੀ।
ਹਾਂਜੀ।
ਔਰ ਕੀ ਵਾਰਦਾਤ ਹੋਈ ਸੀ ਔਰ ਕੀ ਦੇਖਿਆ ਤੁਸੀਂ ਉਸ
ਦੇਖਿਆ ਜੀ, ਅਸੀਂ ਉੱਤੇ ਪਹਿਲਾਂ ਬੂਟੇ ਜਿਹੇ ਲੱਗੇ ਸੀਗੇ
ਜੀ
ਤੇ ਉਹਦੇ ਇੰਟਰਲੋਕ ਲਵਾ ਰਹੇ ਸੀਗੇ ਮੈਂ ਤੇ ਬਾਬਾ ਜੀ।
ਹੂੰ।
ਤੇ ਦੇਖਦੇ ਦੇਖਦੇ ਮੈਂ ਕਿਹਾ ਵੀ ਆਹ ਪਹਿਲਾਂ ਤਿੰਨ ਕੁ ਮਿੰਟ ਪਹਿਲਾਂ ਇੱਧਰ ਪ- ਪ- ਪਟਾਕੇ ਚੱਲੇ ਸੀ।
ਹੂੰ।
ਉਦੋਂ ਬਾਅਦ ਇਹ ਮੈਂ ਕਿਹਾ ਆਹ ਕਿਹੜੇ ਪਟਾਕੇ ਚੱਲਣ ਲੱਗ ਗਏ? ਤੇ ਦੇਖਦੇ ਦੇਖਦੇ ਮਿੰਟ ਡੇਢ ਮਿੰਟ ਤਾਂ ਉਹਨੇ ਲਾਇਆ ਨਹੀਂ, ਨਾਲ ਦੀ ਨਾਲ ਸ਼ੂਟ ਕਰਕੇ ਤੇ ਮਗਰਲਾ ਬੰਦਾ ਉਤਰਿਆ, ਉਹਨੇ ਨਾਲ ਦੀ ਨਾਲ ਬਾਹਰ ਨੂੰ ਹਿੱਟ ਕੀਤਾ ਕਰਕੇ ਤੇ ਨਾਲ ਦੀ ਨਾਲ ਹੀ ਨਿਕਲ ਗਏ ਜੀ।
ਹੂੰ। ਕਿੰਨੀ ਕੁ ਉਮਰ ਦੇ ਲੱਗਦੇ ਸੀ?
ਜਾਂਗੇ ਸੀ ਜਮਾਂ, ਮੈਨੂੰ ਪਤਾ ਵੀਹ ਬਾਈ ਸਾਲ ਦੇ।
ਹੂੰ।
ਹਾਂਜੀ। ਦੋਨੇ।
ਤੁਸੀਂ ਪੁਲਿਸ ਦੇ ਵਿੱਚ ਨੌਕਰੀ ਕੀਤੀ ਹੈ ਜੀ, ਅਹ ਤੁਹਾਨੂੰ ਕਿਵੇਂ ਮਤਲਬ ਪਤਾ ਲੱਗਿਆ ਜਦੋਂ ਫਾਇਰਿੰਗ ਹੋ ਰਹੀ ਸੀ?
ਹੂੰ। ਫਾਇਰਿੰਗ ਉਹਦੇ ਨਾਲ ਦੇ ਮਿੰਟ ਡੇਢ ਮਿੰਟ ਤਾਂ ਲੱਗਾ ਨਹੀਂ ਜੀ ਉਹਨੂੰ, ਨਾਲ ਦੀ ਨਾਲ ਹਿੱਟ ਕਰ ਨਿਕਲ ਗਏ ਜੀ ਉਹ। ਉਹਦਾ ਤੇ ਬਾ- ਗੇਟ ਭੜਿਆ ਹੋਇਆ ਸੀਗਾ। ਇਹ ਹਰਦੀਪ ਦਾ ਦੋ ਤਿੰਨ ਤਿੰਨ ਚਾਰ ਮਿੰਟ ਪਹਿਲਾਂ ਹੀ ਸਾਡੇ ਕੋਲ ਖੜਾ ਸੀ, ਇਹ ਕੁਦਰਤੀ ਅੰਦਰ ਆ ਗਿਆ ਤੇ ਮੈਂ ਤੇ ਬਾਬਾ ਜੀ ਵਾਲੇ ਬਾਹਰ ਖੜੇ ਆ ਜਦੋਂ। ਤੇ
ਦੀਪ ਨੂੰ ਤੁਸੀਂ ਜ਼ਿਆਦਾ ਜਾਣਦੇ ਹੋ, ਚੋਣਾਂ ਦੇ ਵਿੱਚ ਵੀ ਇਹਨਾਂ ਨੇ ਕਿਹਾ ਕਿ ਇੰਡਾਇਰੈਕਟ ਵੇ ਦੇ ਨਾਲ ਜਿਹੜੀਆਂ ਥ੍ਰੈਟ ਆਉਂਦੇ ਸੀਗੇ, ਤੁਹਾਨੂੰ ਕੀ ਕਿਹਦੇ ਤੇ ਸ਼ੱਕ ਹੋਇਆ?
ਜੀ। ਸ਼ੱਕ ਤਾਂ ਜੀ ਹੁਣ ਰੱਬ ਹੀ ਜਾਣਦਾ ਕਿ ਜਦੋਂ ਜਿੰਨਾ ਚਿਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਦੋਂ ਇਨਵੈਸਟੀਗੇਸ਼ਨ ਕਲੀਅਰ ਹੋ ਦੱਸਦੇ ਆ, ਕਲੀਅਰ ਹੋ ਜਾਣਾ, ਕਲੀਅਰ ਹੋ ਹੀ ਜਾਣਾ ਜੀ। ਇਹ ਚੀਜ਼ ਦੀ ਕੋਈ ਡਾਊਟਫੁਲ ਨਹੀਂ, ਕਲੀਅਰ ਨਾ ਹੋ।